ਤਾਂ ਵੀਰ ਜੀ, ਤੁਸੀਂ ਵੀ ਇੱਥੇ ਖਿਲਾਰਿਆ ਗਿਆ, ਤੁਹਾਨੂੰ ਕੀ ਹੈਲਮਟ ਨਹੀਂ ਹੈਗਾ?
ਮੈਨੂੰ ਤਾਂ ਸਮਝ ਨਹੀਂ ਆਉਂਦੀ ਸਰ, ਤੜਕੇ ਤੜਕੇ ਜਿਮ ਤੋਂ ਆਇਆ ਮੈਂ, ਜਿਮ ਤੋਂ ਆਇਆ ਹੁਣੇ ਹੀ ਤੇ ਹੁਣੇ।
ਜਿਮ ਜਿਮ ਤੋਂ ਅਲਾਉ ਨਹੀਂ ਕਰਦਾ ਜੀ ਜਿਮ।
ਯਾਰ, ਜੇ ਤੜਕੇ ਘਰੋਂ ਆਵਾਂਗੇ ਤੇ ਘਰੋਂ ਥੋੜੀ ਹੈਲਮਟ ਪਾ ਕੇ ਆ ਜਾਂਗੇ। ਕਮਾਲ ਦੇ ਬੰਦੇ ਹੋ ਯਾਰ।
ਤਾਂ ਕੀ ਹੈਲਮਟ ਵੈਸੇ ਜ਼ਰੂਰੀ ਨਹੀਂ ਹੈਗਾ ਕਿ ਅਗਰ ਜੇ ਆਪਾਂ ਘਰੋਂ ਬਾਹਰ ਜਾਈਏ, ਅਗਰ ਚੰਡੀਗੜ੍ਹ ਹੁੰਦਾ ਤਾਂ ਉੱਥੇ ਵੀ ਹੈਲਮਟ ਪਾ ਕੇ ਨਾ ਨਿਕਲਦੇ ਤਾਂ ਤੁਸੀਂ?
ਸਰ, ਮੈਨੂੰ ਇਸ ਚੀਜ਼ ਦਾ ਨਹੀਂ ਪਤਾ, ਚਲੋ ਬਾਕੀ।
ਪਰ ਜਿੱਦਾਂ ਜਿੱਦਾਂ ਤੁਸੀਂ ਕਹਿਣਾ ਕਿ ਸਵੇਰੇ ਸਵੇਰੇ ਮੈਂ ਜਿਮ ਗਿਆ ਤਾਂ ਲੋੜ ਨਹੀਂ ਹੈ।
ਹਾਂਜੀ, ਕੁਝ ਵੀ ਲੈ ਲਾ, ਆ ਜੋ ਆਰਸੀ ਤੇ ਲਿਖਿਆ ਹੋਇਆ। ਰਹਿਣ ਦੇ ਯਾਰ, ਜੋ ਆਰਸੀ ਤੇ ਲਿਖਿਆ ਲਿਖ ਦੇਣਗੇ।
ਇਹ ਤੁਸੀਂ ਵੇਖ ਸਕਦੇ ਹੋ। ਤਾਂ ਸਰ, ਉਹਨਾਂ ਵੱਲੋਂ ਕਹਿਣਾ ਕਿ ਜੋ ਆਰਸੀ ਤੇ ਲਿਖਿਆ ਉਹ ਲਿਖ ਲਓ ਤੇ ਨਾਂ ਨਹੀਂ ਦੱਸਦੇ।
ਫਿਰ ਇਨਕਾਰੀ ਲਿਖ ਦਿਆਂਗੇ, ਮੈਂ ਤੇ ਇਹੋ ਹੀ ਕਰ ਸਕਦਾ ਜੇ। ਹਾਂਜੀ, ਡ- ਜੁਰਮਾਨਾ ਡਬਲ ਹੋ ਜਾਏਗਾ।
ਕੋਈ ਗੱਲ ਨਹੀਂ ਆ।
ਤਾਂ ਕੋਈ ਫਰਕ ਨਹੀਂ ਪੈਂਦਾ ਵੀਰ ਜੀ?
ਨਹੀਂ ਪੈਂਦਾ ਜੀ। ਇਹ ਸਿਸਟਰ ਆ ਮੇਰੇ ਬਾਹਰ ਰਹਿੰਦੇ ਆ, ਫੋਰਨਰ ਆ, ਐਨ ਆਰ ਆਈ ਆ। ਇਹੀ ਲਿਖ ਲਓ ਜੋ ਹੋਏਗਾ ਬਸ। ਚਮਕੌਰ ਸਿੰਘ ਹੀ ਹੈ ਬਹੁਤ।
ਤਾਂ ਇਹ ਤਸਵੀਰਾਂ ਜੋ ਸਾਂਝਾ, ਤਾਂ ਵੀਰ ਜੀ, ਕੀ ਲੱਗਦਾ ਕਿ ਇਦਾਂ ਜੇ ਰੋਕਿਆ, ਜੇ ਕਾਰਵਾਈ ਹੋਈ ਆ ਤਾਂ?
ਜੇ ਅਗਲਾ ਬੰਦਾ ਜਿਮ ਤੋਂ ਆ ਰਿਹਾ, ਕੋਈ ਸਪੋਰਟਸਮੈਨ ਆ, ਤੇ ਇਹਦਾ ਮਤਲਬ ਇਹ ਨਹੀਂ ਹੈ ਕਿ ਰੋਕ ਕੇ ਚਲਾਨ ਕਰ ਦੇਣਗੇ।
ਸਰ, ਕੋਈ ਰੀਜ਼ਨ ਦੱਸਿਆ ਰੋਕਣ ਦਾ ਜਾਂ ਚਲਾਨ ਕਾਹਦਾ ਕੱਟਿਆ ਜਾ ਰਿਹਾ ਜੀ?
ਮੈਨੂੰ ਪਤਾ ਹੀ ਨਹੀਂ ਹੈ।
ਉਹਨਾਂ ਨੇ ਕਿਹਾ ਕਿ ਹੈਲਮਟ ਨਹੀਂ ਪਾਇਆ।
ਹੈਲਮਟ ਤੇ ਸਾਰੀ ਦੁਨੀਆ ਨੱਬੇ ਪਰਸੈਂਟ ਤੋਂ ਲੈ ਕੇ, ਜੇ ਕੋਈ ਵੀ ਬੰਦਾ ਹੈਲਮਟ ਦਾ ਵਾਲਾ ਮੈਨੂੰ ਦਿਖਾਈ ਦੇ ਦਿਓ ਇੱਥੇ amritsar ਦੇ ਵਿੱਚ, ਮੈਂ ਮੰਨ ਜਾਵਾਂਗਾ।
ਤਾਂ ਇਹ ਜੋ ਇਹਨਾਂ ਵੀਰ ਹੋਣਾ ਵੱਲੋਂ ਜ਼ਰੂਰ ਕਿਹਾ ਗਿਆ ਕਿ ਅਗਰ ਕੋਈ ਵੀ ਹੈਲਮਟ ਵਾਲਾ ਮੈਨੂੰ ਦਿਖਾਈ ਦੇ ਗਿਆ ਤਾਂ ਮੈਂ ਮੰਨ ਜਾਊਂਗਾ, ਲੇਕਿਨ ਉਹਨਾਂ ਵੱਲੋਂ ਕਿਹਾ ਗਿਆ ਪੁਲਿਸ ਨੂੰ ਕਿ ਜੋ ਨਾ ਹੈਗਾ ਉਸ ਦੇ ਆਧਾਰ ਤੇ ਜਿਹੜੀ ਆ ਕਾਰਵਾਈ ਕਰ ਦਿਓ, ਚਲਾਨ ਕੱਢਣਾ ਕੱਢ ਦਿਓ, ਕੋਈ ਫਰਕ ਨਹੀਂ ਪੈਂਦਾ।
ਬਿਲਕੁਲ ਦੇਖ ਸਕਦੇ ਹੋ।
ਪਰ ਇਹੋ ਜਿਹੇ ਵੀ ਅ, ਜੋ ਨੌਜਵਾਨੀ ਜੋ ਗੁਰੂ ਨਗਰੀ ਦੀ ਹੈਗੀ ਆ, ਜਿਸ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਐਟੀਟਿਊਡ ਜੋ ਨੌਜਵਾਨਾਂ ਦਾ ਅ, ਜੋ ਪੁਲਿਸ ਚੱਲ ਰਹੀ ਆ, ਕਿਉਂਕਿ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਆ, ਪਰ ਫਿਰ ਵੀ। ਤਾਂ ਕਿੰਨੀ ਏਜ ਹੈਗੀ ਹੈ ਜੀ ਤੁਹਾਡੀ?
ਉੱਨੀ।
ਲਾਇਸੈਂਸ ਬਣਿਆ?
ਹਾਂਜੀ।
ਬਣਿਆ ਲਾਇਸੈਂਸ?
ਹਾਂਜੀ।
ਤਾਂ ਅ, ਜ਼ਰੂਰ ਲਾਇਸੈਂਸ ਇੱਕ ਵਾਰੀ ਜ਼ਰੂਰ ਆਪਣਾ ਦਿਖਾਓ ਜੀ। ਤੁਹਾਨੂੰ ਪਤਾ ਕਿ ਨਵਾਂ ਕਾਨੂੰਨ ਆਇਆ, ਕਾਰਵਾਈ ਹੋਏਗੀ ਅਗਰ ਅ, ਤ- ਜੋ ਅਠਾਰਾਂ ਸਾਲ ਤੋਂ ਘੱਟ ਹੋਇਆ ਉਹਨੂੰ ਪੱਚੀ ਹਜ਼ਾਰ ਰੁਪਇਆ ਜੁਰਮਾਨਾ, ਤਿੰਨ ਸਾਲ ਦੀ ਸਜ਼ਾ ਹੋ ਸਕਦੀ ਹੈ ਉਹਦੇ ਪਰਿਵਾਰ ਨੂੰ।
ਹਾਂਜੀ ਹਾਂਜੀ।
ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਜੋ ਲੋਕ ਨੇ ਉਹਨਾਂ ਨੂੰ ਖਿਲਾਰ ਕੇ ਜਿਹੜਾ ਉਹਨਾਂ ਦੇ ਉੱਤੇ ਜਿਹੜੀ ਆ ਕਾਰਵਾਈ ਕੀਤੀ ਜਾ ਰਹੀ ਆ। ਤਾਂ ਇਹ ਖਾਸ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਤਾਂ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਜਿਹੜੇ ਅਧਿਕਾਰੀ ਨੇ ਉਹਨਾਂ ਦੇ ਨਾਲ ਵੀ ਗੱਲ ਕਰ ਸਕੀਏ। ਤਾਂ
ਸਾਈਨ ਕਰ ਦਿਓ।
ਤਾਂ ਸਰ, ਕਿਵੇਂ ਵੇਖਦੇ ਹੋ ਕਿ ਜਿੱਦਾਂ ਕਿ ਕਈ ਲੋਕ ਹੁਣ ਅ, ਜੋ ਕਾਰਵਾਈ ਵੀ ਨਹੀਂ ਕਰਾਉਣਾ ਚਾਹੁੰਦੇ ਤੇ ਕਿਤੇ ਨਾ ਕਿਤੇ ਪੁਲਿਸ ਨਾਲ ਉਲਝਦੇ ਵੀ ਦਿਖਾਈ ਦਿੰਦੇ ਆ, ਉਹਨਾਂ ਦੇ ਉੱਤੇ ਕੀ ਰੂਲ ਰੈਗੂਲੇਸ਼ਨ ਹੈ?
ਨਹੀਂ ਸਰ, ਕਾਰਵਾਈ ਤੇ ਹੋਏਗੀ। ਜੇ ਸਾਨੂੰ ਕੋਈ ਪੇਪਰ ਨਹੀਂ ਦਿਖਾਉਂਦੇ, ਅਸੀਂ ਇਹਨਾਂ ਦੀ ਗੱਡੀ ਬੰਦ ਕਰਾਂਗੇ ਜੀ।
ਤਾਂ ਹੁਣ ਇਹਨਾਂ ਵੀਰਾਂ ਨਾਲ ਇੱਕ ਰਿਕੁਐਸਟ ਕੀਤੀ ਗਈ ਸੀ ਕਿ ਮੈਂ ਜਿਮ ਤੋਂ ਆਇਆ, ਤਾਂ ਸਪੋਰਟਸਮੈਨ ਬੰਦੇ ਦਾ ਇਦਾਂ ਤੁਸੀਂ ਚਲਾਨ ਕੱਟ ਰਹੇ ਹੋ।
ਸਰ ਦੇਖੋ, ਮੈਂ ਤੁਹਾਨੂੰ ਪਹਿਲਾਂ ਹੀ ਬੇਨਤੀ ਕਰ ਰਿਹਾ ਸੀਗਾ ਕਿ ਕਾਨੂੰਨ ਸਾਰਿਆਂ ਵਾਸਤੇ ਬਰਾਬਰ ਹੈ ਜੀ।
ਨਹੀਂ, ਅ, ਜੋ ਫਸਟ ਟਾਈਮ ਆ, ਫਸਟ ਟਾਈਮ ਤਾਂ ਚਲੋ ਆਪਾਂ ਮਾਫੀ ਵੀ ਕਰ ਹੀ ਸਕਦੇ ਹਾਂ ਰੁਕਣ ਤੇ, ਇਹ ਕੋਈ ਜ਼ਰੂਰੀ ਵੱਡੀ ਗੱਲ ਨਹੀਂ ਹੈਗੀ ਸਰ।
ਫਸਟ ਟਾਈਮ ਆ, ਫਸਟ ਟਾਈਮ ਤਾਂ ਮਾਫੀ ਵੀ ਦੇ ਸਕਦੇ ਹੋ।
ਤਾਂ ਸਰ, ਕਿਵੇਂ ਵੇਖਦੇ ਹੋ ਕਿ ਕੀ ਜਿੱਦਾਂ ਇਹਨਾਂ ਵੱਲੋਂ ਆਵਾਜ਼ ਚੁੱਕੀ ਗਈ ਹੈ, ਕਿ ਇਹਨਾਂ ਦੇ ਕਾਰਵਾਈ ਬਣਦੀ ਹੈ ਜਾਂ ਮਾਫੀ ਬਣਦੀ ਹੈ?
ਨਹੀਂ ਸਰ, ਕਾਰਵਾਈ ਬਣਦੀ ਆ ਜੀ। ਇੱਕ ਤਾਂ ਸਾਨੂੰ ਪੇਪਰ ਨਹੀਂ ਕੋਈ ਦੇ ਰਹੇ ਤੇ ਇੱਕ ਸਾਡਾ ਆਪਣਾ ਇਹ ਆਰਗੂਮੈਂਟ ਕਰ ਰਹੇ ਨੇ। ਇਹ ਤਾਂ ਸਰ
ਤੇ ਨਵੇਂ ਕਾਨੂੰਨ ਤਹਿਤ ਕਿਹੜੀ ਕਾਰਵਾਈ ਬਣਦੀ ਹੈ?
ਸਰ ਨਵੇਂ ਕਾਨੂੰਨ ਤਹਿਤ ਸਰ ਇੱਕ ਇਹਨਾਂ ਦਾ ਮਿਸਬਿਹੇਵ ਬਣਦਾ ਤੇ ਬਾਕੀ ਜੇ ਪੇ- ਕੋਈ ਪੇਪਰ ਨਹੀਂ ਹੋਏਗਾ ਤੇ ਉਹਦਾ ਕਰੇਗਾ।
ਨਹੀਂ ਹੋਇਆ, ਉਹਨਾਂ ਨੇ ਆਰਸੀ ਮੰਗੀ, ਮੈਂ ਆਰਸੀ ਫੜਾਤੀ ਹੋਈ ਹੈ। ਮੈਨੂੰ ਉਹਨਾਂ ਨੇ ਇਹ ਨਹੀਂ ਦੱਸਿਆ ਕਿ ਅਸੀਂ ਮਤਲਬ ਕਿ ਉਹ ਮੈਨੂੰ ਕਹਿੰਦੇ ਕਿ ਅਸੀਂ ਡਾਕੂਮੈਂਟ ਚੈੱਕ ਕਰਵਾਓ। ਮੈਨੂੰ ਇਹ ਨਹੀਂ ਉਹਨਾਂ ਨੇ ਦੱਸਿਆ ਕਿ ਹੈਲਮਟ ਦਾ ਤੁਹਾਡਾ ਚਲਾਨ ਹੋਏਗਾ। ਇਹ ਬਲ ਰੋਂਗ ਆ।
ਸਰ, ਨੱਬੇ ਪਰਸੈਂਟ amritsar ਦੇ ਲੋਕ ਜਾਂ ਪੰਜਾਬ ਦੇ ਲੋਕ ਹੈਲਮਟ ਨਹੀਂ ਪਾ ਰਹੇ, ਸੋ ਉਹਨਾਂ ਦੇ ਵੀ ਚਲਾਨ।
ਉਹ ਇਹਨਾਂ ਦਾ ਵੀ ਇਹੀ ਮੰਗ ਹੈਗੀ ਹੈ ਕਿ ਜੇ ਹੈਲਮਟ ਨਹੀਂ ਪਾਇਆ ਤੇ ਨੱਬੇ ਪਰਸੈਂਟ ਨਹੀਂ ਪਾਇਆ, ਇੱਥੇ ਜਿਹੜਾ ਵੀ ਲੰਘਦਾ ਉਹਨੇ ਹੈਲਮਟ ਨਹੀਂ ਪਾਇਆ।
ਤੇ ਸਰ ਤੁਹਾਡੇ ਸਾਹਮਣੇ ਆ ਕਿ ਸਾਡੇ ਮੁਲਾਜ਼ਮ ਲੱਗੇ, ਜਿੰਨੇ ਹੈਲਮਟ ਨਹੀਂ ਪਾਇਆ ਉਹਨੂੰ ਅਸੀਂ ਰੋਕ ਕੇ ਉਹਦੇ ਪੇਪਰ ਚੈੱਕ ਕਰਕੇ ਜੇ ਪੇਪਰ ਪੂਰੇ ਆ ਤੇ ਉਹਦਾ ਅਸੀਂ- ਅਸੀਂ ਸਿਰਫ ਹੈਲਮਟ ਦਾ ਚਲਾਨ ਕਰ ਰਹੇ ਹਾਂ ਜੀ ਉਹਦਾ।
ਤਾਂ ਕੀ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਗੁਰੂ ਨਗਰੀ ਦੀ ਜਿਹੜੀ ਜਨਤਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਾਨੂੰਨ ਹੋਰ ਸਖਤ ਹੋ ਰਿਹਾ, ਕਿ ਹੈਲਮਟ ਜ਼ਰੂਰੀ ਆ, ਲਾਜ਼ਮੀ ਆ ਹੁਣ?
ਦੇਖੋ ਜੀ, ਹੈਲਮਟ ਦਾ ਸਭ ਤੋਂ ਵੱਧ ਲਾਜ਼ਮੀ ਟੂ ਵੀਲਰ ਵਾਸਤੇ ਕਿ ਕੋਈ ਰੱਬ ਨਾ ਕਰੇ ਕੋਈ ਐਕਸੀਡੈਂਟ ਹੋ ਜਾਏ, ਕੋਈ ਆਪਣਾ ਟੂ ਵੀਲਰ ਆਪਣੇ ਡਿੱਗ ਜਾਂਦਾ ਆ ਤੇ ਹੈਲਮਟ ਜਿਹੜਾ ਉਹ ਤੁਹਾਡੇ ਸਿਰ ਦਾ ਬਚਾਅ ਕਰਦਾ ਜੀ। ਇਹ ਤਾਂ ਇਹਨਾਂ ਨੂੰ ਆਪਣੀ ਸੇਫਟੀ ਵਾਸਤੇ ਪਾਉਣਾ ਹੈ, ਸਾਡੇ ਵਾਸਤੇ ਇਹਨਾਂ ਨੇ ਆਪਣੀ ਸਿਰ ਦੀ ਸੇਫਟੀ ਵਾਸਤੇ ਪਾਉਣਾ ਚਾਹੀਦਾ ਜੀ।
ਤੇ ਵੀਰ ਜੀ, ਤੁਸੀਂ ਹੁਣ ਅੱਗੇ ਤੋਂ ਹੈਲਮਟ ਪਾਓਗੇ?
ਨਹੀਂ।
ਨਹੀਂ?
ਨਹੀਂ।
ਕਾਰਨ?
ਮੈਂ ਟਰਬਨ ਬੰਨ੍ਹਦਾ ਸਰ, ਮੈਂ ਡਿਊਟੀ ਤੇ ਆ। ਮੈਂ ਮਤਲਬ ਕਿ ਜਿਮ ਦੇ ਵਿੱਚ ਟ- ਮਤਲਬ ਕਿ ਟਰਬਨ ਬੰਨ੍ਹ ਕੇ ਨਹੀਂ ਜਾ ਸਕਦਾ। ਇਹ- ਇਹਨਾਂ ਨੂੰ ਸੋਚਣਾ ਚਾਹੀਦਾ ਹੈਗਾ ਚਲਾਨ ਕੱਟਣ ਤੋਂ ਪਹਿਲਾਂ।
ਤਾਂ ਜੀ ਬਿਲਕੁਲ, ਜਿਵੇਂ ਕਿ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਕਿ ਗੁਰੂ ਨਗਰੀ ਦੇ ਜਿਹੜੇ ਨੌਜਵਾਨ ਨੇ, ਉਹਨਾਂ ਵੱਲੋਂ ਹੁਣ ਕਿਤੇ ਨਾ ਕਿਤੇ ਪੰਜਾਬ ਪੁਲਿਸ ਦੇ ਨਾਲ ਜ਼ਰੂਰ ਬਹਿਸਿਆ ਵੀ ਜਾ ਰਿਹਾ। ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਮੈਂ ਟਰਬਨ ਬੰਨ੍ਹਦਾ। ਤਾਂ ਠੀਕ ਹੈ, ਟਰਬਨ ਬੰਨ੍ਹਦੇ ਹੋ, ਲੇਕਿਨ ਸਵੇਰ ਵੇਲੇ ਜਿੱਦਾਂ ਕਿ ਹੁਣ ਪੁਲਿਸ ਨੇ ਰੋਕਿਆ ਤਾਂ ਪੁਲਿਸ ਦੇ ਨਾਲ ਜ਼ਰੂਰ ਜੋ ਲੜਦੇ ਵੀ ਦਿਖਾਈ ਦਿੱਤੇ ਨੇ ਕੁਝ ਨੌਜਵਾਨ। ਤਾਂ ਕਿਤੇ ਨਾ ਕਿਤੇ ਕਾਨੂੰਨ ਸਖਤ ਹੋ ਚੁੱਕਿਆ ਗੁਰੂ ਨਗਰੀ ਦਾ। ਤਾਂ ਇਹ ਦੇਖ ਸਕਦੇ ਹੋ ਕਿ ਫੋਨ ਕਲਚਰ ਉਹ ਹਾਲੇ ਵੀ ਹੈਗਾ। ਤਾਂ ਇਸ ਤਰੀਕੇ ਦੇ ਨਾਲ ਕਿਹੜੇ ਫੋਨ ਦੇ ਉੱਤੇ ਜੋ ਆਪਣੇ ਡਾਕੂਮੈਂਟ। ਤਾਂ ਸਰ, ਕੀ ਕਹਿ ਰਹੇ ਨੌਜਵਾਨ ਵੱਲੋਂ, ਕੀ ਕਿਹਾ ਜਾ ਰਿਹਾ ਜੀ?
ਲਾਇਸੈਂਸ ਲਾਇਸੈਂਸ ਪੁੱਤ ਹੈ ਨਹੀਂ ਨਾ, ਸਾਨੂੰ ਹਾਰਡ ਕਾਪੀ ਚਾਹੀਦੀ, ਚਲਾਨ ਹੋਣਾ ਇਹਦਾ।
ਤੁਹਾਡੀ ਏਜ ਕਿੰਨੀ ਹੈ ਜੀ?
ਬਾਈ ਸਾਲ।
ਬਾਈ ਸਾਲ। ਲਾਇਸੈਂਸ ਹੈਗਾ?
ਹਾਂਜੀ ਹਾਂਜੀ।
ਤਾਂ ਹਾਰਡ ਕਾਪੀ ਕਿੱਥੇ ਹੈ?
ਹਾਰਡ ਕਾਪੀ ਘਰ ਪਈ, ਉਹ ਸਰਵਿਸ ਕਰਾਈ ਸੀ ਸਰ ਐਕਟਿਵਾ ਦੇ ਸਮਾਨ ਆ ਗਿਆ ਸਮਾਨ।
ਸਾਨੂੰ ਚਾਹੀਦਾ ਨਾ, ਅਸੀਂ ਲ- ਚਲਾਨ ਕਰਨਾ ਵਾ।
ਤਾਂ ਕਿਤੇ ਨਾ ਕਿਤੇ ਸਖਤੀ ਜਿਹੜੀ ਆ ਦਿਨੋਂ ਦਿਨ ਵੱਧਦੀ ਜਾ ਰਹੀ ਆ ਗੁਰੂ ਨਗਰੀ ਦੇ ਵਿੱਚ। ਤਾਂ ਜਿਹੜਾ ਵੀ ਕੋਈ ਰੂਲ ਫੋਲੋ ਨਹੀਂ ਕਰਦਾ ਤਾਂ ਉਸ ਦੇ ਉੱਤੇ ਜਿਹੜੀ ਆ ਬਣਦੀ ਕਾਰਵਾਈ ਹੁਣ ਪੰਜਾਬ ਪੁਲਿਸ ਵੱਲੋਂ ਇੱਥੇ ਕੀਤੀ ਜਾ ਰਹੀ ਆ। ਤਾਂ ਕੁਝ ਨੌਜਵਾਨ ਜ਼ਰੂਰ ਬਹਿਸ ਦੇ ਵੀ ਦਿਖਾਈ ਦਿੱਤੇ ਨੇ। ਉਹਨਾਂ ਵੱਲੋਂ ਕਿਹਾ ਗਿਆ ਕਿ ਆਉਣ ਵਾਲੇ ਸਮੇਂ 'ਚ ਵੀ ਉਹ ਹੈਲਮਟ ਨਹੀਂ ਪਾਉਣਗੇ। ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਜਿਹੜੀ ਕਾਰਵਾਈ ਕਰਕੇ ਜਿਹੜਾ ਇੱਥੋਂ ਨੌਜਵਾਨਾਂ ਨੂੰ ਭੇਜਿਆ ਜਾ ਰਿਹਾ। ਹਾਲਾਂਕਿ ਉਹਨਾਂ ਵੱਲੋਂ ਕਿਹਾ ਗਿਆ ਕਿ ਉਹ ਸਪੋਰਟਸਮੈਨ ਨੇ, ਜ਼ਰੂਰ ਜਿਮ ਦੇ ਵਿੱਚੋਂ ਵਾਪਸ ਆਏ ਨੇ, ਪਰ ਪੁਲਿਸ ਵੱਲੋਂ ਧੱਕਾ ਕੀਤਾ ਗਿਆ। ਤਾਂ
ਨਹੀਂ, ਹੁਣ ਮੈਂ ਦੱਸਣਾ ਡੀਐਸਪੀ ਸਾਹਿਬ ਨੂੰ ਹੱਦ ਨਾ ਹੋ ਗਈ ਦੱਸ ਇਹਨਾਂ ਲਈ।
ਤੁਸੀਂ ਕ੍ਰਿਸਟਲ 'ਚ ਵੜਨ।
ਤੁਸੀਂ ਮਤਲਬ ਕਾਰਵਾਈ ਕਰਾਓਗੇ ਹੁਣ ਪੁਲਿਸ ਤੇ?
ਯੈਸ।
ਕਾਰਨ?
ਕਾਰਨ ਸਰ ਕਿ ਇਹਨਾਂ ਨੇ ਮੈਨੂੰ ਇਹ ਕਿਹਾ ਕਿ ਡਾਕੂਮੈਂਟ ਚੈੱਕ ਕਰਵਾਓ। ਇਹਨਾਂ ਨੇ ਮੈਨੂੰ ਇਹ ਨਹੀਂ ਕਿਹਾ ਕਿ ਮੈਂ ਚਲਾਨ ਕੱਟਣਾ ਤੁਹਾਡਾ। ਹਾਂ, ਯੈਸ।
ਤਾਂ ਤੁਸੀਂ ਕਿਹਨੂੰ ਮਤਲਬ ਸ਼ਿਕਾਇਤ ਕਰੋਗੇ ਇਹਨਾਂ ਦੀ?
ਸਰ, ਮੈਂ ਆਪਣੇ ਆਫੀਸਰ ਨੂੰ ਸ਼ਿਕਾਇਤ ਕਰਾਂਗਾ।
ਤੁਸੀਂ ਵੀ ਪੁਲਿਸ ਚੋਂ?
ਹਾਂਜੀ।
ਪੁਲਿਸ ਚੋਂ ਤੁਸੀਂ?
ਮੇਰੇ ਸਾਰੇ ਰਿਸ਼ਤੇਦਾਰ ਹੀ ਪੁਲਿਸ 'ਚ ਆਦੇ, ਮੈਂ ਉਹਨਾਂ ਦਾ ਨਾਮ ਕਿਉਂ ਲਵਾਂਗਾ? ਕਿ ਜੋ ਚੀਜ਼ ਗਲਤ ਆ ਤੇ ਗਲਤ ਨੂੰ ਗਲਤੀ ਕਵਾਂਗਾ ਸਰ। ਇਹਨੂੰ ਮੈਂ ਰਾਈਟ ਕਿੱਦਾਂ ਕਹਿ
ਮਤਲਬ ਰਿਸ਼ਤੇਦਾਰੀ ਪੁਲਿਸ 'ਚ ਆ, ਤਾਂ ਹੁਣ ਉਹਨਾਂ ਨੂੰ ਸ਼ਿਕਾਇਤ ਕਰੋਗੇ ਇਹਨਾਂ ਦੀ?
ਨਹੀਂ, ਮੈਂ ਮਤਲਬ ਕਿ ਇਸ ਚੀਜ਼ ਨੂੰ ਮੈਂ ਮੰਨਦਾ ਗਲਤ ਆ। ਚਲੋ ਜੇ ਮੈਂ ਹੈਲਮਟ ਨਹੀਂ ਪਾਇਆ ਤੇ ਜੇ ਮੈਂ ਜਿਮ ਦੀ ਰਿਕੁਐਸਟ ਕੀਤੀ ਆ ਤੇ ਇਹਦਾ ਮਤਲਬ ਇਹ ਨਹੀਂ ਹੈ ਕਿ ਆਪਾਂ ਨੂੰ ਮਾਫੀ ਕਰ ਸਕਦੇ ਆ ਇੱਕ ਟਾਈਮ ਤੇ। ਚਲ ਦੱਸੋ ਤੁਸੀਂ ਸਰ।
ਤਾਂ ਤੁਸੀਂ ਉਹਨਾਂ ਦੇ ਨਾਲ ਗੱਲ ਕੀਤੀ ਇੱਕ ਵਾਰੀ ਵੀ? ਤਾਂ ਇੱਥੇ ਜੋ ਅਧਿਕਾਰੀ ਨੇ, ਅਧਿਕਾਰੀਆਂ ਦੇ ਨਾਲ ਵੀ ਜ਼ਰੂਰ ਇੱਕ ਵਾਰੀ ਗੱਲ ਕਰਦੇ ਆ। ਤਾਂ ਸਰ, ਕਿਵੇਂ ਵੇਖਦੇ ਹੋ ਕਿ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਸ਼ਿਕਾਇਤ ਰਿਕੁਐਸਟ ਜਿਹੜੀ ਹੈ ਇੱਕ ਵਾਰੀ ਉਹਨਾਂ ਨੇ ਕੀਤੀ ਸੀਗੀ, ਲੇਕਿਨ ਤੁਸੀਂ ਨਹੀਂ ਸੁਣੀ, ਤਾਂ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਤੁਹਾਡੇ ਤੇ ਜਿਹੜੀ ਕਾਰਵਾਈ ਵੀ ਉਹ ਵੀ ਕਰਾਣਗੇ? ਹਾਂ ਜੀ, ਉਹਨਾਂ ਵੱਲੋਂ ਕਿਹਾ ਜਾ ਰਿਹਾ ਤੁਹਾਡੇ ਤੇ ਕਾਰਵਾਈ ਵੀ ਕਰਾਉਣਗੇ।
ਕੋਈ ਗੱਲ ਨਹੀਂ, ਜਿੱਥੇ ਮਰਜ਼ੀ ਕਾਰਵਾਈ ਕਰਾਉਣ ਜੀ। ਉਹਨਾਂ ਨੇ ਇਹਨਾਂ ਨੇ ਹੈਲਮਟ ਨਹੀਂ ਪਾਇਆ ਹੋਇਆ, ਇਹਨਾਂ ਦਾ ਚਲਾਨ ਕਰ ਦਿੱਤਾ ਜੀ।
ਸਰ, ਮੈਂ ਰਿਕੁਐਸਟ ਕੀਤੀ ਕਿ ਮੈਂ ਪੰਜ ਵਜੇ ਦਾ ਜਿਮ ਤੋਂ ਨਿਕਲਿਆ ਹੋਇਆ।
ਤੁਹਾਨੂੰ ਇਹੀ ਕਿਹਾ ਸੀਗਾ ਸਰ।
ਹਾਂਜੀ, ਮੈਂ ਤੁਹਾਨੂੰ ਇਹੀ ਕਿਹਾ ਸੀ ਕਿ ਮੈਂ ਪੰਜ ਵਜੇ ਜਿਮ ਤੋਂ ਆਇਆ ਤੇ ਮੈਂ ਕੀ ਕਰਾਂ ਦੱਸੋ? ਹਾਂਜੀ।
ਤਾਂ ਹੁਣ ਕਾਰਵਾਈ ਕਰਾਓਗੇ?
ਨਹੀਂ, ਅਸੀਂ ਕੁਝ ਨਹੀਂ ਕਰਾਉਣਾ।
ਨਹੀਂ, ਚਲੋ ਕੋਈ ਗੱਲ ਨਹੀਂ ਹੈ।